ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਚੈਨਲ ਕੁਕਿੰਗ ਵਿਦ ਕੁਲਦੀਪ ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਭੱਖੜੇ ਤੇ ਚਲਾਈ ਦੀ ਭੁਰਜੀ ਬਣਾਉਣੀ, ਵਿੱਚ ਉਬਲੇ ਆਲੂ ਪਾ ਕੇ। ਤੇ ਆਹ ਆਪਾਂ ਸਾਰਾ ਸਮਾਨ ਤਿਆਰ ਕਰ ਲਿਆ ਜੀ। ਤੇ ਆਹ ਹਰੀ ਮਿਰਚ ਆ, ਟਮਾਟਰ ਆ, ਲਸਣ ਤੇ ਪਿਆਜ਼, ਅਦਰਕ, ਤੇ ਆਹ ਆਪਾਂ ਆਲੂ ਉਬਾਲ ਲਏ। ਤੇ ਇਹਦੇ ਵਿੱਚ ਹੈਗੀ ਜੀ ਆਪਣੀ ਚਲਾਈ, ਧੋ ਕੇ ਆਪਾਂ ਚੀਰ ਲਈ। ਤੇ ਆਹ ਇਹਦੇ ਵਿੱਚ ਰੱਖਿਆ ਜੀ ਆਪਾਂ, ਨਹੀਂ ਜੀ ਸੌਰੀ, ਇਹਦੇ ਵਿੱਚ ਚਲਾਈ ਹੈ, ਇਹਦੇ ਵਿੱਚ ਭੱਖੜਾ ਏ, ਧੋ ਕੇ ਰੱਖ ਲਿਆ ਜੀ ਆਪਾਂ ਸਾਰਾ ਕੁਛ। ਤੇ ਹੁਣ ਆਪਾਂ ਮਸਾਲਾ ਜਿਹੜਾ ਤਿਆਰ ਕਰਨਾ ਉਹ ਆਪਾਂ ਕੁੱਟ ਕੇ ਪਾਵਾਂਗੇ ਕੂੰਡੇ ਦੇ ਵਿੱਚ, ਕਿਉਂਕਿ ਕੂੰਡੇ ਦੇ ਵਿੱਚ ਕੁੱਟਿਆ ਹੋਇਆ ਬਹੁਤ ਹੀ ਸਵਾਦ ਬਣਦਾ ਤੇ ਵੀ ਮਿਕਸੀ ਵਿੱਚ ਪੀਸ ਕੇ ਉਹ ਸਵਾਦ ਨਹੀਂ ਆਉਂਦਾ, ਇਸ ਕਰਕੇ ਆਪਾਂ ਕੁੱਟ ਕੇ ਦਿਖਾਵਾਂਗੇ ਤੁਹਾਨੂੰ ਸਾਰਾ ਜੀ। ਹੁਣ ਆਪਾਂ ਅਦਰਕ ਪਾ ਲਿਆ ਤੇ ਆਹ ਨਾਲ ਹੀ ਆਪਾਂ ਲਸਣ ਪਾ ਲਈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਾਂਗੇ ਘੋਟੇ ਦੇ ਨਾਲ ਇਸ ਤਰ੍ਹਾਂ। ਦੂਜਾ ਸਮਾਨ ਬਾਅਦ ਚ ਕੁੱਟਾਂਗੇ। ਤੇ ਟਮਾਟਰ ਤਾਂ ਆਪਾਂ ਉਵੇਂ ਹੀ ਤੜਕੇ 'ਚ ਭੁੰਨ ਲਾਂਗੇ, ਉਹਨੂੰ ਤਾਂ ਲੋੜ ਹੀ ਨਹੀਂ ਕੁੱਟਣ ਦੀ। ਤੇ ਅਦਰਕ ਤੇ ਆਹ ਕੁੱਟਣਾ ਲਸਣ ਪੇਸਟ ਜੇ ਦਿਖਾ ਦੇ ਅਰਸ਼ ਵਿੱਚ। ਆਹ ਦੇਖੋ ਜੀ, ਚੰਗੀ ਤਰ੍ਹਾਂ ਆਪਾਂ ਪੇਸਟ ਬਣਾ ਲਿਆ ਇਹਦਾ। ਤੇ ਹੁਣ ਇਹਦੇ ਵਿੱਚ ਪਾ ਲਾਂਗੇ ਆਪਾਂ ਹਰੀ ਮਿਰਚ, ਇਹ ਆਪਾਂ ਤਿੰਨ ਚਾਰ ਚੀਰੀਆਂ ਸੀ, ਤੇ ਲਾਲ ਮਿਰਚ ਆਪਾਂ ਥੋੜੀ ਜਿਹੀ ਘੱਟ ਪਾ ਲਾਂਗੇ। ਪਿਆਜ਼ ਪਾ ਲਏ ਜੀ, ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨੂੰ ਚੰਗੀ ਤਰ੍ਹਾਂ ਕੁੱਟ ਕੇ ਲਏ ਜੀ ਜਿਹੜੇ ਉਬਾਲੇ ਸੀ। ਤੇ ਆਹ ਸਮਾਨ ਆ, ਮਸਾਲਾ ਵੀ ਆਪਾਂ ਕੁੱਟ ਕੇ ਤਿਆਰ ਕਰ ਲਿਆ। ਤੇ ਤੇਲ ਆਪਣਾ ਕੜਾਹੀ ਧਰ ਕੇ ਗਰਮ ਹੋ ਰਿਹਾ ਵੀ ਹੋ ਹੀ ਗਿਆ ਲਗਭਗ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਜੀਰਾ ਥੋੜਾ ਜਿਹਾ। ਤੇ ਹੁਣ ਇਹਦੇ ਵਿੱਚ ਹੀ ਪਾ ਦਿਆਂਗੇ ਆਪਾਂ ਕੁੱਟਿਆ ਹੋਇਆ ਮਸਾਲਾ ਚੰਗੀ ਤਰ੍ਹਾਂ ਵੀ ਤਰ੍ਹਾਂ ਭੁੰਨ ਲਾਂਗੇ ਵੀ ਹਲਕਾ ਜਿਹਾ ਬਰਾਊਨ ਜਿਹਾ ਹੋ ਜੇ ਮਾੜਾ ਜਿਹਾ, ਫਿਰ ਮਸਾਲੇ ਪਾਵਾਂਗੇ। ਤੇ ਚੈਨਲ ਨੂੰ ਲਾਈ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਵੀ ਕਰਿਓ ਵੀਡੀਓ ਨੂੰ, ਕਮੈਂਟ ਕਰਕੇ ਦੱਸਿਓ ਜੀ ਕਿਵੇਂ ਲੱਗੀ, ਤੇ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ, ਨਮਕ ਆਪਾਂ ਇੰਨਾ ਕੁ ਪਾ ਦਿਆਂਗੇ ਤੇ ਆਪਣੀ ਹਰੀ ਮਿਰਚ ਪਾਈ ਵੀ ਇਸ ਕਰਕੇ ਲਾਲ ਆਪਾਂ ਇੰਨੀ ਕੁ ਪਾਵਾਂਗੇ। ਤੇ ਹਲਦੀ ਪਾਵਾਂਗੇ ਜੀ ਇੱਕ ਚਮਚਾ। ਤੇ ਆਹ ਮਸਾਲਾ ਜੀ ਆਪਣਾ ਘਰੇ ਤਿਆਰ ਕੀਤਾ ਹੋਇਆ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ।
ਆਹ ਦੇਖੋ ਜੀ, ਭੁੱਜ ਕੇ ਕਿੰਨਾ ਸੋਹਣਾ ਰੰਗ ਬਣ ਗਿਆ ਹਲਦੀ ਦਾ। ਮਸਾਲਾ ਬਹੁਤ ਵਧੀਆ ਭੁੱਜ ਰਿਹਾ। ਹੁਣ ਇਹਦੇ ਵਿੱਚ ਹੀ ਆਪਾਂ ਟਮਾਟਰ ਪਾ ਦਿਆਂਗੇ। ਹੁਣ ਇੱਕ ਦੋ ਮਿੰਟ ਲਈ ਆਪਾਂ ਟਮਾਟਰਾਂ ਨੂੰ ਭੁੰਨਾਂਗੇ ਇਸ ਤਰ੍ਹਾਂ। ਹੁਣ ਆਪਾਂ ਆਹ ਪਾਵਾਂਗੇ ਜੀ ਭੱਖੜਾ, ਇਹਦੇ ਨਾਲ ਹੀ ਆਪਾਂ ਚਲਾਈ ਪਾ ਦਾਂਗੇ। ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਲਾਂਗੇ। ਪਾਣੀ ਨਹੀਂ ਪਾਉਣਾ ਜੀ ਇਹਦੇ ਵਿੱਚ ਬਿਲਕੁਲ ਵੀ, ਕਿਉਂਕਿ ਇਹ ਆਪਾਂ ਧੋ ਕੇ ਸਵਾਰ ਕੇ ਰੱਖੀ ਸੀ, ਇਹਦੇ ਵਿੱਚ ਪਾਣੀ ਹੁੰਦਾ ਹੀ ਹੈਗਾ ਤੇ ਇਹ ਪਾਣੀ ਛੱਡ ਦੇਣਾ ਗਾ ਉਹੀ ਧੋਤੇ ਵਾਲਾ ਜਿਹੜਾ ਵਿੱਚ ਮਾੜਾ ਮੋਟਾ ਰਚ ਜਾਂਦਾ, ਤੇ ਫਿਰ ਇਹ ਸੁੱਕੀ ਸੁੱਕੀ ਬਣੂਗੀ ਜੀ ਵਧੀਆ। ਤੇ ਹੁਣ ਆਪਾਂ ਬਸ ਮਾੜੀ ਜਿਹੀ ਜਦੋਂ ਇਹ ਅੱਧ ਕੱਚੀ ਜਿਹੀ ਰਹੇਗੀ ਤੇ ਭੁੱਜ ਗਈ, ਤੇ ਆਪਾਂ ਇਹਦੇ ਵਿੱਚ ਪਾਵਾਂਗੇ ਉਬਲੇ ਹੋਏ ਆਲੂ ਜਿਹੜੇ ਆਪਣੇ ਕੋਲੇ ਆਹ, ਇਹ ਆਪਾਂ ਦੋ ਚਾਰ ਮਿੰਟ ਠਹਿਰ ਕੇ ਪਾਵਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੇ ਸਾਰੀ। ਇਸ ਤਰੀਕੇ ਨਾਲ ਬਣਾ ਕੇ ਵੇਖਿਓ ਜੀ, ਬਹੁਤ ਵਧੀਆ ਬਣਦੀ ਹੈ। ਬਾਕੀ ਅੱਜ ਕੱਲ੍ਹ ਸਬਜ਼ੀਆਂ ਦਾ ਵੀ ਤੋੜਾ ਹੁੰਦਾ ਜੀ, ਤੇ ਇਹ ਆਮ ਹੀ ਆਪਣੇ ਖੇਤਾਂ ਦੇ ਵਿੱਚ ਹੋ ਜਾਂਦਾ, ਵੱਟਾਂ ਤੇ, ਘਰਾਂ ਦੇ ਵਿੱਚ ਵੀ ਆਪਣੇ ਸਾਫ਼ ਸੁਥਰਾ ਥਾਂ ਹੁੰਦਾ ਜਿੱਥੇ ਆਪਾਂ ਕਈ ਵਾਰੀ ਸਬਜ਼ੀ ਲਾਉਂਦੇ ਵਾਧੂ ਥਾਵਾਂ ਤੇ, ਉੱਥੇ ਬਹੁਤ ਹੋ ਜਾਂਦਾ ਜੀ। ਤੇ ਉਹੀ ਗੱਲ, ਰੁੱਤ ਦੇ ਹਿਸਾਬ ਨਾਲ ਜੀ ਕੁੱਲ ਚੀਜ਼ ਖਾਣੀ ਚਾਹੀਦੀ ਆ ਬਣਾ ਕੇ। ਚਲੋ ਜੀ, ਹੁਣ ਆਪਾਂ ਇਹਨੂੰ ਢੱਕ ਦਿੰਨੇ ਆ ਪੰਜ ਦਸ ਮਿੰਟ, ਫਿਰ ਪਾਵਾਂਗੇ ਆਲੂ। ਆਹ ਵੇਖੋ ਜੀ, ਪਾਣੀ ਛੱਡਤਾ ਨਾ ਇਹਦੇ ਵਿੱਚ, ਤੁਹਾਨੂੰ ਕਿਹਾ ਸੀ ਪਾਣੀ ਨਾ ਪਾਇਓ ਇਹਦੇ ਵਿੱਚ ਬਿਲਕੁਲ ਵੀ। ਤੇ ਹੁਣ ਆਪਾਂ ਇਹਦੇ ਵਿੱਚ ਆਹ ਆਲੂ ਪਾ ਦਿਆਂਗੇ ਆਪਣੇ ਜਿਹੜੇ ਉਬਾਲ ਕੇ ਆਪਾਂ ਕੱਟ ਲਏ ਸੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਪਾਣੀ ਨਹੀਂ ਬਿਲਕੁਲ ਵੀ ਪਾਉਣਾ ਇਹਦੇ ਵਿੱਚ, ਫਿਰ ਇਹ ਬਹੁਤ ਹੀ ਟੇਸਟੀ ਬਣਦੀ ਹੈ। ਭੱਖੜੇ ਦੀ ਭੁਰਜੀ ਜ਼ਰੂਰ ਬਣਾ ਕੇ ਖਾਣੀ ਚਾਹੀਦੀ ਹੈ ਜੀ। ਇਹਦੇ ਨਾਲ ਪੀੜਾ ਪੂੜਾ ਵੀ ਨਹੀਂ ਪੈਂਦੀਆਂ, ਜਿਨ੍ਹਾਂ ਦੇ ਵੀ ਜਿਵੇਂ ਗੋਡੇ ਦਰਦ ਕਰਦੇ ਆ, ਲੱਤਾਂ ਬਾਹਾਂ ਦੇ ਵਿੱਚ, ਅੰਗਾਂ ਪੈਰਾਂ ਨੂੰ ਇਹ ਬਹੁਤ ਵਧੀਆ ਹੁੰਦਾ ਗਾ। ਆਹ ਵੀ ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ, ਬਸ ਦਸ ਕੁ ਮਿੰਟਾਂ 'ਚ ਬਣ ਜਾਂਦੀ ਆ। ਫਿਰ ਆਪਾਂ ਤਿਆਰ ਕਰਕੇ ਤੁਹਾਨੂੰ ਦਿਖਾਵਾਂਗੇ।